ਜਲੰਧਰ ਦੀ ਸਪੈਸ਼ਲ ਟਾਸਕ ਫੋਰਸ ਦੇ ਵੱਲੋਂ ਇੱਕ ਵੱਡੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਖੁਫੀਆ ਇਨਪੁਟ ਮਿਲਣ ਤੇ ਦੋ ਬੰਦਿਆਂ ਨੂੰ 353 ਗ੍ਰਾਮ ਹੈਰੋਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਦੋਵੇਂ ਸ਼ਖਸ ਜਲੰਧਰ ਦੇ ਰਹਿਣ ਵਾਲੇ ਹਨ ਅਤੇ ਜੋ ਹੈਰੋਨ ਇਹਨਾਂ ਦੇ ਕੋਲ ਬਰਾਮਦ ਹੋਈ ਹੈ ਉਸ ਦੀ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਕੀਮਤ 2 ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਸਬ ਇੰਸਪੈਕਟਰ ਐਸ.ਟੀ.ਐਫ. ਪ੍ਰਵੀਨ ਸਿੰਘ ਦਾ ਕਹਿਣਾ ਹੈ ਕਿ ਉਨਾ ਵੱਲ ਕੋਸ਼ਿਸ਼ ਕੀਤੀ ਜਾਵੇਗੀ ਕਿ ਇਹਨਾਂ ਦਾ ਵੱਧ ਤੋਂ ਵੱਧ ਰਿਮਾਂਡ ਹਾਸਲ ਕੀਤਾ ਜਾਵੇ ਤਾਂ ਜੋ ਇਹ ਜੇਕਰ ਕਿਸੇ ਵੱਡੇ ਗਰੋਹ ਦੇ ਮੈਂਬਰ ਵੱਜੋਂ ਕੰਮ ਕਰ ਰਹੇ ਨੇ ਇਸ ਦਾ ਪਤਾ ਲਗਾਇਆ ਜਾ ਸਕੇ ਇਹ ਸਾਡੇ ਐਸਐਮ ਅਮਨ ਸਿੰਘ ਅਮਨਦੀਪ ਸਿੰਘ ਇੱਥੇ ਪਿਊਰੋ ਮੋਲ ਦੇ ਲਾਗੇ ਖੜੇ ਸੀਗੇ ਜਿਨ੍ਹਾਂ ਨੇ ਮੁਖਵਰ ਨੇ ਤਰਾਹ ਦਿੱਤੀ ਕਿ ਜੇ ਦੋ ਮੁੰਨੇ ਨੌਜਵਾਨ ਹੈ ਪਿਊਰੋ ਮੋਲ ਦੇ ਬਿਲਕੁਲ ਸਾਹਮਣੇ ਟਜ਼ਾਰ ਗੱਡੀ 'ਚ ਬੈਠੇ ਆ ਹਨ ਰਣ ਦੇ ਚੰਦਾ ਇਹ ਠੰਡਾ ਨਕਰਦੇ ਆ ਇਹ ਇਹ ਰੌਂਡ ਅਪ ਕਰਕੇ ਤੇ ਇਹਨਾਂ ਪਾਸੋਂ ਜਿਹੜੇ ਹੈਰ ਰੋਗਿਆ ਦਾ ਬਰਾਮਦ ਹੋ ਸਕਦੀ ਹੈ ਯਾ ਹੋਰ ਨਸ਼ੀਲਾ ਪਦਾਰਥ ਮੌਕੇ ਤੇ ਐਸਐਮ ਦੀ ਸਨਾਂ ਰੋਕਿਆ ਰੋਕਣ ਤੋਂ ਬਾਅਦ ਮੈਂ ਮੌਕੇ ਤੇ ਪਹੁੰਚਿਆ ਪੁੱਜ ਕੇ ਕਾਰਵਾਈ ਲੈਂਦੀ ਅਮਲ ਵਿੱਚ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੇ ਮੌਕੇ ਤੇ ਬੁਲਾਇਆ ਸ਼੍ਰੀ ਯੁਗੇਸ਼ ਕੁਮਾਰ ਐਸਟੀਐਫ ਜਲੰਧਰ ਤੇ ਉਹਨਾਂ ਦੀ ਹਾਜ਼ਰੀ ਵਿੱਚ ਇਹਨਾਂ ਦੀ ਕਾਰ ਦੀ ਤਲਾਸ਼ੀ ਕੀਤੀ ਇਹਨਾਂ ਪਾਸੋਂ ਕੋਈ ਕੁਝ ਨਹੀਂ ਬਰਾਮਦ ਹੋਇਆ ਪਰ ਇਹਨਾਂ ਦੀ ਕਾਰ ਦੇ ਵਿੱਚੋਂ 353 ਗ੍ਰਾਮ ਹੈਰਨ ਜਿਹੜੀ ਮਿਲੀ ਹੈ ਤੇ ਬਾਕੀ ਪਤਾ ਕਰਦੇ ਕਿਥੋਂ ਲੈ ਕੇ ਆਏ ਆ ਕਿਥੇ ਇਹਨਾਂ ਦੇਣਾ ਜਾਣਾ ਸੀਗਾ ਸਰ ਜਿਹੜੇ ਬੰਦੇ ਪਕੜੇ ਗਏ ਉਹਨਾਂ ਦੇ ਨਾਮ ਕੀ ਆ ਹਾਂ ਜੀ ਨਾਮ ਉਹ ਸਾਇਲ ਹੈ ਇੱਕ ਤਾਂ ਇੱਕ ਤਾਂ ਰਾਜਵੀਰ ਦੋਨੋਂ ਫੋਲੜੀਬਾਲ ਦੇ ਰਹਿਣ ਵਾਲੇ ਜਲੰਧਰ ਤੋਂ ਸੇਕ ਇਨਪੁਟ ਕੀ ਮਿਲੀ ਸੀ ਆਪਾਂ ਨੂੰ ਇਹ ਮੁਖਰ ਨੇ ਦੱਸਿਆ ਸੀ ਸਾਨੂੰ ਨੂੰ ਚਲੋ ਤੁਹਾਡੇ ਨਾਲ ਨਹੀਂ ਆਪਾਂ ਕਰ ਸਕਦੇ ਮੁਖਰ ਦਾ ਹਾਂਜੀ ਇੱਥੇ ਮੁਕੇ ਵੀ ਗੱਡੀ ਦੇ ਅੰਦਰ ਬੈਠੇ ਪਰਦੇ ਬੈਠੇ ਇਨਫੋਰਮੇਸ਼ਨ ਮਿਲੀ ਸੀਗੀ ਇਹ ਕਿਸੇ ਹੋਰ ਨੂੰ ਬੁਲਾਇਆ ਸੀ ਮੁਕੇ ਤੇ ਆਇਆ ਕੋਈ ਬੰਦਾ ਹੋਰ ਤੇ ਇਹਨਾਂ ਦਾ ਕੀ ਆਪਣਾ ਇਹਨਾਂ ਦਾ ਇਹਨਾਂ ਦਾ ਨਹੀਂ ਨਹੀਂ ਇਹਨਾਂ ਦਾ ਇਹਨਾਂ ਦਾ ਨਹੀਂ ਅਸੀਂ ਨਹੀਂ ਬੁਲਾਉਂਦੇ ਅਸੀਂ ਘਤ ਪਾਉਣਾ ਇਹਨਾਂ ਨੂੰ ਨਹੀਂ ਨਹੀਂ ਜਿਨਾਂ ਨੂੰ ਸਪਲਾਈ ਇਹ ਪਤਾ ਕੁਝ ਨਹੀਂ ਨਹੀਂ ਉਹਦੇ ਬਾਰੇ ਪਤਾ ਕਰਾਂਗੇ ਅਸੀਂ ਆਪ ਕਰੀਏ ਹਿੰਦੀ ਹੀਰੋਇਨ ਫੜੀ ਗਈ ਹੈ ਅੰਤਰਰਾਸ਼ਟਰੀ ਇਹ ਕੀਮਤੀ ਗੱਲ ਹੈ ਕਿੰਨੀ ਕੀਮਤ ਹੋਈਗੀ ਕੀਮਤ ਤੁਸੀਂ ਲਾ ਲਓ ਸਬਕ ਦੇਣ ਕਰੋੜ ਦੇ ਲੱਖਾਂ ਦੇ ਲੱਗ ਸਕਦੇ ਹੋ ਕੀ ਨਾਮ ਸਰਕੀ ਰੈਂਗ ਆਪਣਾ ਐਸ.ਆਈ. ਪਰਵੀਰ ਸਿੰਘ ਐਸ.ਟੀ.ਐਫ ਜਲੰਧ ਦਾ ਰੇ